ਜਿਵੇਂ ਕਿ ਲੁਕਾਠ ਦੇ ਫਲ ਤੋਂ ਹਰ ਕੋਈ ਜਾਣੂ ਹੈ, ਅਜਿਹਾ ਮੰਨਿਆ ਜਾਂਦਾ ਹੈ ਕਿ ਲੁਕਾਠ ਖਾਣ ਨਾਲ ਕਈ ਸਰੀਰਕ ਲਾਭ ਵੀ ਪ੍ਰਾਪਤ ਹੁੰਦੇ ਹਨ। ਇਸ ਦੇ ਸੇਵਨ ਨਾਲ ਚਮੜੀ ਸਿਹਤਮੰਦ, ਨਜ਼ਰ ਵਿੱਚ ਸੁਧਾਰ, ਭਾਰ ਘੱਟ ਕਰਨ ਵਿੱਚ ਮਦਦ, ਬਲੱਡ ਪ੍ਰੈਸ਼ਰ ਕੰਟਰੋਲ ਅਤੇ ਹੱਡੀਆਂ ਦੀ ਜਿਹੜੀ ਸ਼ਕਤੀ ਨੂੰ ਮਜ਼ਬੂਤ ਕਰਨ ਵਿੱਚ ਇਹ ਮਦਦ ਕਰਦਾ ਹੈ। ਇਸ ਦੇ ਦਰਖਤ ਸੋਕਾ ਅਤੇ ਗਰਮੀ ਸਹਿ ਲੈਂਦੇ ਹਨ। ਇਸ ਦੇ ਮੋਟੇ ਅਤੇ ਚਮੜੇ ਵਰਗੇ ਪੱਤੇ ਅਣਗੌਲੇ ਸਮੇਂ ਨੂੰ ਸਹਿ ਜਾਂਦੇ ਹਨ ਅਤੇ ਇਸ 'ਤੇ ਕੋਈ ਜ਼ਖਮ ਵਗੈਰਾ ਨਹੀਂ ਹੁੰਦੇ। ਇਸ ਦੇ ਫਲਾਂ ਨੂੰ ਪੱਕਣ ਵੇਲੇ ਗਰਮ ਅਤੇ ਖੁਸ਼ਕ ਜਲਵਾਯੂ ਦੀ ਲੋੜ ਜਿਹੜੀ ਹੈ ਉਹ ਹੁੰਦੀ ਹੈ। ਇਸ ਦੇ ਬੂਟੇ ਉਪਜਾਊ ਅਤੇ ਹਲਕੀ ਜ਼ਮੀਨ ਵਿੱਚ ਵੀ ਚੰਗੀ ਤਰ੍ਹਾਂ ਉੱਗ ਜਾਂਦੇ ਹਨ। ਜੇਕਰ ਜ਼ਮੀਨ ਵਿੱਚ ਪਾਣੀ ਦੇ ਨਿਕਾਸ ਦਾ ਪ੍ਰਬੰਧ ਹੋਵੇ, ਇਹ ਜਿਹੜੇ ਬੂਟੇ ਹਨ, ਇਹ ਹੋਰ ਵੀ ਵਧੀਆ ਢੰਗ ਦੇ ਨਾਲ ਫੈਲਦੇ ਹਨ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਫਲ ਦੇ ਦਰਮਿਆਨੇ ਆਕਾਰ ਦਾ, ਅੰਡੇ ਦੀ ਸ਼ਕਲ ਵਰਗਾ, ਦਿਲ ਖਿੱਚਵਾਂ ਸੁਨਹਿਰੀ ਪੀਲੇ ਰੰਗ ਦਾ ਹੁੰਦਾ ਹੈ। ਇਸ ਦਾ ਗੁੱਦਾ ਪੀਲੇ ਰੰਗ ਦਾ ਅਤੇ ਸਵਾਦ ਖੱਟਾ ਮਿੱਠਾ ਹੈ। ਇਸ ਦੇ ਹਰ ਫਲ ਵਿੱਚ ਚਾਰ ਪੰਜ ਦਰਮਿਆਨੇ ਜਿਹੜੇ ਬੀਜ ਵੀ ਉਹ ਹੁੰਦੇ ਆ। ਮਾਰਚ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਇਹ ਜਿਹੜਾ ਫਲ ਆ, ਉਹ ਪੱਕਦਾ ਹੈ। ਸਰੀਰ ਨੂੰ ਤੰਦਰੁਸਤ ਰੱਖਣ ਲਈ ਹਰੀਆਂ ਸਬਜ਼ੀਆਂ ਦੇ ਨਾਲ ਨਾਲ ਫਲ ਖਾਣਾ ਵੀ ਬਹੁਤ ਜ਼ਰੂਰੀ ਹੈ। ਇਸ ਦੇ ਲਈ ਭੋਜਨ 'ਚ ਅਜਿਹੇ ਫਲ ਸ਼ਾਮਲ ਕਰਨਾ ਜ਼ਰੂਰੀ ਹੈ ਜੋ ਸਾਰੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੋਣ। ਅਜਿਹੇ 'ਚ ਲੁਕਾਠ ਫਲ ਬਾਰੇ ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ, ਪਰ ਇਹ antioxidant, antibacterial, fibre, iron, calcium, potassium, zinc ਆਦਿ ਨਾਲ ਭਰਪੂਰ ਹੁੰਦਾ ਹੈ। ਅਜਿਹੇ 'ਚ ਇਸ ਦਾ ਸੇਵਨ ਨਾਲ ਇਮਿਊਨਿਟੀ ਜਿਹੜੀ ਆ ਉਹ ਵੱਧ ਜਾਂਦੀ ਹੈ ਅਤੇ ਸਰੀਰ ਤੰਦਰੁਸਤ ਰਹਿੰਦਾ ਹੈ। ਲੁਕਾਠ 'ਚ ਫਾਈਬਰ, ਕੈਲਸ਼ੀਅਮ, ਪੋਟਾਸ਼ੀਅਮ ਵਗੈਰਾ ਜਿਹੜਾ ਹੈ ਉਹ ਇੰਨੇ ਕੁ ਜ਼ਿਆਦਾ ਤੱਤ ਹਨ ਕਿ ਇਸ ਦੇ ਸੇਵਨ ਦੇ ਨਾਲ ਜਿਹੜਾ colestrol ਦਾ ਲੈਵਲ ਹੈ ਉਹ ਵੀ ਕੰਟਰੋਲ ਰਹਿੰਦਾ ਹੈ। ਨਾਲ ਹੀ ਇਹ ਦਿਲ ਦੇ ਸੈੱਲਾਂ 'ਚ ਸੋਜ ਦੀ ਸਮੱਸਿਆ ਨੂੰ ਦੂਰ ਕਰਕੇ ਉਸ ਨੂੰ ਤੰਦਰੁਸਤ ਰੱਖਣ ਦੇ ਵਿੱਚ ਸਹਾਇਤਾ ਕਰਦਾ ਹੈ। ਅਜਿਹੇ 'ਚ ਦਿਲ ਸਿਹਤਮੰਦ ਹੋਣ ਦੇ ਨਾਲ ਨਾਲ ਸੰਬੰਧਿਤ ਬਿਮਾਰੀਆਂ ਦਾ ਜਿਹੜਾ ਖਤਰਾ ਹੈ ਉਹ ਬਹੁਤ ਘੱਟ ਜਾਂਦਾ ਹੈ। ਅੱਜ ਕੱਲ੍ਹ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਉਹ ਲੀਵਰ ਨਾਲ ਸੰਬੰਧਿਤ ਹੈ। ਲੀਵਰ 'ਚ ਗੜਬੜ ਹੋਣ ਕਾਰਨ ਪੀਲੀਆ ਅਤੇ ਹੋਰ ਬਿਮਾਰੀਆਂ ਦਾ ਖਤਰਾ ਹੁੰਦਾ ਹੈ। ਅਜਿਹੇ 'ਚ ਲੁਕਾਠ ਦੇ ਪੱਤਿਆਂ ਤੋਂ ਤਿਆਰ ਕਾੜ੍ਹੇ ਦਾ ਸੇਵਨ ਕਰਨ ਨਾਲ ਲੀਵਰ ਨੂੰ ਤੰਦਰੁਸਤ ਰੱਖਣ ਵਿੱਚ ਸਹਾਇਤਾ ਮਿਲਦੀ ਹੈ। ਇਸ ਵਿੱਚ ਵਿਟਾਮਿਨ ਈ, ਵਿਟਾਮਿਨ ਸੀ ਹੋਣ ਨਾਲ ਅੱਖਾਂ ਵਿੱਚ ਚਮਕ ਆਉਂਦੀ ਹੈ ਅਤੇ ਕਮਜ਼ੋਰ ਅੱਖਾਂ ਵਾਲੇ ਲੋਕਾਂ ਨੂੰ ਇਸ ਦੇ ਜਿਹੜੇ ਫਾਇਦੇ ਆ, ਉਹ ਰੋਜ਼ਾਨਾ ਖੁਰਾਕ ਵਿੱਚ ਜੇ ਇਸ ਨੂੰ ਸ਼ਾਮਲ ਕੀਤਾ ਜਾਵੇ ਤਾਂ ਉਹ ਜ਼ਰੂਰ ਮਿਲਦੇ ਹਨ। ਇਸ 'ਚ ਐਂਟੀਆਕਸੀਡੈਂਟ ਗੁਣ ਹੁੰਦੇ ਹਨ ਅਤੇ ਇਹ ਕੈਲਸ਼ੀਅਮ ਨਾਲ ਭਰਪੂਰ ਹੈ। ਅਜਿਹੇ 'ਚ ਇਸ ਦੇ ਸੇਵਨ ਨਾਲ ਮਾਸਪੇਸ਼ੀਆਂ ਅਤੇ ਹੱਡੀਆਂ ਜਿਹੜੀਆਂ ਆ, ਉਹ ਵੀ ਬਹੁਤ ਮਜ਼ਬੂਤ ਹੁੰਦੀਆਂ ਹਨ। ਸੋ ਮੇਰਾ ਆਪ ਦਾ ਖੁਦ ਦਾ ਇੱਕ ਨਿੱਜੀ ਤਜਰਬਾ ਹੈ, ਕਿਉਂਕਿ ਮੈਨੂੰ ਕੁਛ ਥੋੜ੍ਹੀ ਲੀਵਰ ਦੀ ਪ੍ਰੋਬਲਮ ਸੀ, ਭੁੱਖ ਘੱਟ ਲੱਗਦੀ ਸੀ। ਜਦ ਤੋਂ ਮੈਂ ਇਹ ਘਰ ਦੇ ਵਿੱਚ ਇੱਕ ਬੂਟਾ ਲਾਇਆ ਹੋਇਆ ਹੈ, ਜਿਸ ਤੋਂ ਖਾਣ ਦੇ ਨਾਲ ਜਿਹੜੀ ਭੁੱਖ ਆ ਉਹ ਵੀ ਵਧੀਆ ਹੋ ਗਈ ਹੈ ਅਤੇ ਸਿਹਤ ਵੀ ਜਿਹੜੀ ਆ ਉਹ ਤੰਦਰੁਸਤ ਹੁਣ ਨਜ਼ਰ ਆਉਂਦੀ ਆ। ਸੋ ਲੁਕਾਠ ਦੇ ਫਲਾਂ ਨੂੰ ਖਾਓ ਤੇ ਸਿਹਤਮੰਦ ਰਹੋ। ਤੁਸੀਂ ਇੱਕ ਹੋਰ ਵੀ ਬਹੁਤ ਵਧੀਆ ਤਜਰਬਾ ਕਰ ਸਕਦੇ ਹੋ। ਇਹਦੇ ਪੱਤਿਆਂ ਦੀ ਹਰਬਲ ਚਾਹ ਬਣਾ ਕੇ ਜੇ ਤੁਸੀਂ ਪੀਂਦੇ ਆ ਤਾਂ ਤੁਹਾਨੂੰ ਕਿੰਨੇ ਕੁ ਫਾਇਦੇ ਹੋ ਸਕਦੇ ਆ, ਇਹ ਮੈਂ ਦੱਸ ਨਹੀਂ ਸਕਦਾ। ਤੁਸੀਂ ਅਜ਼ਮਾ ਕੇ ਦੇਖੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। JST plus channel ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਅਗਲੀ ਅਪਡੇਟ ਜਿਹੜੀ ਆ ਉਹ ਵੀ ਮਿਲਦੀ ਰਵੇ। ਤੇ ਇਹ ਵੀਡੀਓ ਜਿਹੜੀ ਆ, ਇਸ ਨੂੰ ਐਵੇਂ ਨਾ ਸਮਝਣਾ, ਜ਼ਰੂਰ ਸ਼ੇਅਰ ਕਰਨਾ।